ਤੁਸੀਂ ਵੇਖੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਸਵੇਰ ਤੋਂ ਹੀ ਕਰਨ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਲੋਕ ਪਹੁੰਚ ਰਹੇ ਨੇ। ਤੁਹਾਨੂੰ ਦੱਸ ਦਈਏ, ਸਵੇਰ ਤੜਕ ਵੇਲੇ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਜੇ ਅੱਜ ਮਾਘੀ ਦਾ ਦਿਨ ਹੈ, ਤੁਸੀਂ ਨਤਮਸਤਕ ਹੋਣ ਆਏ ਹੋ, ਕਿਵੇਂ ਦਾ ਲੱਗ ਰਿਹਾ?
ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਇਸਨ ਸਭਨਾਂ ਨੂੰ ਕਰ ਦਾਨ। ਅੱਜ ਸਾਰੀ ਦੁਨੀਆ ਤੀਰਥਾਂ ਤੇ ਇਸ਼ਨਾਨ ਕਰਨਾ ਆਪਣਾ ਬਹੁਤ ਵੱਡਾ ਪੁੰਨ ਸਮਝਦੀ ਹੈ। ਮਾਘੀ ਦੇ ਮਹੀਨੇ ਦੀ ਅੱਜ ਸ਼ੁਰੂਆਤ ਹੋਈ ਹੈ। ਅੱਜ ਬਸੰਤ ਰਾਗ ਦੀ ਆਰੰਭਤਾ ਵੀ ਹੋਈ ਹੈ। ਬਸੰਤ ਰਾਗ ਜਿਹੜਾ ਹੈਗਾ, ਅੱਜ ਦਾ ਦਿਨ ਸ਼ੁਰੂ ਹੋ ਜਾਂਦਾ ਹੈ ਅਤੇ ਚੇਤਕ ਚੱਲਦਾ ਹੈ ਅਤੇ ਸਮੂਹ ਸੰਗਤਾਂ ਅੱਜ ਦਾ ਦਿਨ ਗੁਰੂ ਘਰਾਂ ਵਿੱਚ ਆ ਕੇ ਨਤਮਸਤਕ ਹੋ ਰਹੀਆਂ ਹਨ। ਜਦੋਂ 40 ਸਿੰਘ ਗੁਰੂ ਜੀ ਨੂੰ ਬੇਦਾਵਾ ਅਨੰਦਪੁਰ ਸਾਹਿਬ ਵਿਖੇ ਲਿਖ ਕੇ ਦੇ ਆਏ ਸੀ, ਗੁਰੂ ਜੀ ਨੇ ਉਹ ਬੇਦਾਵਾ ਜਿਹੜਾ ਹੈਗਾ ਵੈ ਅੱਜ ਦੇ ਦਿਨ ਮੁਕਤਸਰ ਸਾਹਿਬ ਵਿਖੇ ਪਾੜਿਆ ਸੀ। ਉਹਨਾਂ ਨੇ ਬੇਦਾਵਾ ਪਾ ਦਿੱਤਾ, ਉਹ ਭੁੱਖ ਤੋਂ ਤੰਗ ਆਏ ਸੀਗੇ ਸਿੰਘ। ਪਰ ਅੱਜ ਦੇ ਜਿਹੜੇ ਆਪਾਂ ਵੇਖੋ ਰੋਟੀਆਂ ਵੀ ਖਾ ਰਹੇ, ਸਾਰਾ ਕੁਝ ਖਾ ਰਹੇ ਆ, ਤੇ ਆਪਾਂ ਗੁਰੂ ਨੂੰ ਬੇਦਾਵਾ ਦਿੱਤਾ ਹੋਇਆ ਵੈ, ਆਪਾਂ ਉਹਨਾਂ ਦਾ ਸਿਮਰਨ ਨਹੀਂ ਕਰ ਰਹੇ ਤੇ ਨਸ਼ਿਆਂ ਵਿੱਚ ਗ੍ਰਸਤ ਹੋਏ ਆ। ਨੌਜਵਾਨਾਂ ਨੂੰ ਅੱਜ ਦੇ ਦਿਨ ਸੇਧ ਹੈ, ਉਹ ਅੱਜ ਇਹ ਬੇਦਾਵਾ ਪਾੜਨ ਕਿ ਇਹ ਅੱਜ ਤੋਂ ਜਿਹੜਾ ਹੈ ਨਸ਼ਾ ਕੋਈ ਨਹੀਂ ਕਰਾਂਗੇ ਤੇ ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਗੁਰੂ ਘਰਾਂ ਵਿੱਚ ਜੁੜਾਂਗੇ ਤੇ ਮਾਘੀ ਮਹੀਨੇ ਦੀ ਆਰੰਭਤਾ ਹੈ ਤੇ ਸੇਧ ਲਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਘੀ ਦਾ ਦਿਨ ਹੈ ਤੇ ਮਾਘੀ ਵਾਲੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਉਸ ਦੀਆਂ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਮਾਘੀ ਦੀ ਗੱਲ ਕਰੀਏ ਤਾਂ ਮਾਘੀ ਮੁਕਤਸਰ ਸਾਹਿਬ ਦੇ ਨਾਲ ਰਿਲੇਟ ਕਰਦੀ ਹੈ, ਮਗਰ ਉਸ ਦੇ ਬਾਅਦ ਜੇ ਗੱਲ ਕਰੀਏ ਤਾਂ ਅੱਜ ਦੇ ਦਿਨ ਲੋਕ ਜਿਹੜੇ ਸ਼ਰਧਾਲੂ ਹੁੰਦੇ ਨੇ, ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਜਾ ਕੇ ਨਤਮਸਤਕ ਹੁੰਦੇ ਨੇ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੁਸੀਂ ਵੇਖੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਸਵੇਰ ਤੋਂ ਹੀ ਕਰਨ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਲੋਕ ਪਹੁੰਚ ਰਹੇ ਨੇ। ਤੁਹਾਨੂੰ ਦੱਸ ਦਈਏ, ਸਵੇਰ ਤੜਕ ਵੇਲੇ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਲੋਕ ਇਸ਼ਨਾਨ ਕਰਕੇ ਤੇ ਨਤਮਸਤਕ ਹੁੰਦੇ ਨੇ। ਤੇ ਮਾਘੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਮਾਘੀ ਦਾ ਇਤਿਹਾਸ ਮੁਕਤਸਰ ਸਾਹਿਬ ਨਾਲ ਰਿਲੇਟ ਕਰਦਾ ਹੈ ਤੇ ਮਗਰ ਹਰ ਇੱਕ ਗੁਰਦੁਆਰੇ ਦੇ ਵਿੱਚ ਅੱਜ ਇਕੱਠ ਇਸ ਕਦਰ ਦਿਖਾਈ ਦੇਵੇਗਾ, ਕਿਉਂਕਿ ਅੱਜ ਦੇ ਦਿਨ ਲੋਕ ਸ਼ੁਰੂਆਤ ਕਰਦੇ ਨੇ ਨਵੇਂ ਸਾਲ ਦੀ। ਤੁਹਾਨੂੰ ਦੱਸ ਦਈਏ ਕਿ ਨਵੇਂ ਸਾਲ ਨੂੰ ਚੜ੍ਹੇ ਚਾਹੇ 14-15 ਦਿਨ ਹੋ ਚੁੱਕੇ ਨੇ, ਮਗਰ ਉਸ ਦੇ ਬਾਵਜੂਦ ਵੀ ਅੱਜ ਤੋਂ ਹੀ ਜਿਹੜਾ ਦਿਨ ਹੈ ਉਹ ਸ਼ੁਰੂਆਤ ਹੋਵੇਗੀ, ਕਿਉਂਕਿ ਅੱਜ ਦੇ ਦਿਨ ਨਤਮਸਤਕ ਹੋ ਕੇ ਮਾਘੀ ਵਾਲੇ ਦਿਨ ਤੇ ਲੋਕ ਆਪਣੇ ਆਪ ਨੂੰ ਸੁਭਾਗਾ ਸਮਝਦੇ ਨੇ। ਸਾਡੇ ਨਾਲ ਸ਼ਰਧਾਲੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਦੇ ਦਿਨ ਇੱਥੇ ਪਹੁੰਚ ਕੇ ਕਿਵੇਂ ਦਾ ਲੱਗਦਾ ਹੈ, ਕਿਉਂਕਿ ਅੱਜ ਦਾ ਦਿਨ ਬੜਾ ਸੁਭਾਗਾ, ਬੜਾ ਭਾਗਾਂ ਵਾਲਾ ਦਿਨ ਹੁੰਦਾ। ਤੇ ਅੱਜ ਦੀਆਂ ਖੂਬਸੂਰਤ ਤਸਵੀਰਾਂ ਨੇ ਜਿਹੜੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਵੀ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਅੱਜ ਮਾਘੀ ਦਾ ਦਿਨ ਹੈ, ਤੁਸੀਂ ਨਤਮਸਤਕ ਹੋਣ ਆਏ ਹੋ, ਕਿਵੇਂ ਦਾ ਲੱਗ ਰਿਹਾ?
ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਇਸੁ, ਸਭਨਾ ਨੂੰ ਕਰ ਦਾਨ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਸਾਰੀ ਦੁਨੀਆ ਤੀਰਥਾਂ ਤੇ ਇਸ਼ਨਾਨ ਕਰਨਾ ਆਪਣਾ ਬਹੁਤ ਵੱਡਾ ਪੁੰਨ ਸਮਝਦੀ ਹੈ। ਅੱਜ ਸਾਰੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੇ ਹੈ, ਇਸ਼ਨਾਨ ਕਰ ਰਹੇ ਹਨ ਅਤੇ ਮਾਘੀ ਦੇ ਮਹੀਨੇ ਦੀ ਅੱਜ ਸ਼ੁਰੂਆਤ ਹੋਈ ਹੈ। ਅੱਜ ਬਸੰਤ ਰਾਗ ਦੀ ਆਰੰਭਤਾ ਵੀ ਹੋਈ ਹੈ। ਬਸੰਤ ਰਾਗ ਜਿਹੜਾ ਹੈਗਾ, ਅੱਜ ਦਾ ਦਿਨ ਸ਼ੁਰੂ ਹੋ ਜਾਂਦਾ ਹੈ ਅਤੇ ਚੇਤਕ ਚੱਲਦਾ ਹੈ ਅਤੇ ਸਮੂਹ ਸੰਗਤਾਂ ਅੱਜ ਦਾ ਦਿਨ ਗੁਰੂ ਘਰਾਂ ਵਿੱਚ ਆ ਕੇ ਨਤਮਸਤਕ ਹੋ ਰਹੀਆਂ ਹਨ ਅਤੇ ਬਾਣੀ ਅਤੇ ਬਾਣੀ ਦੇ ਧਾਰਨੀ ਹੋ ਕੇ ਜੋ ਗੁਰੂਆਂ ਨੇ ਉਪਦੇਸ਼ ਦੱਸਿਆ ਹੈ, ਉਹਦੇ ਸੇਧ ਲੈ ਰਹੀਆਂ ਹਨ। ਤੇ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ। ਅੱਜ ਦਾ ਦਿਨ ਮੁਕਤਸਰ ਦੀ ਮਾਘੀ ਦੇ ਨਾਲ ਵੀ ਬਹੁਤ ਮਹੱਤਵ ਰੱਖਦਾ ਹੈ। ਜਦੋਂ 40 ਸਿੰਘ ਗੁਰੂ ਜੀ ਨੂੰ ਬੇਦਾਵਾ ਅਨੰਦਪੁਰ ਸਾਹਿਬ ਵਿਖੇ ਲਿਖ ਕੇ ਦੇ ਆਏ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ, ਤੇ ਉਦੋਂ ਗੁਰੂ ਜੀ ਨੇ ਉਹ ਬੇਦਾਵਾ ਜਿਹੜਾ ਹੈਗਾ ਵੈ ਅੱਜ ਦੇ ਦਿਨ ਮੁਕਤਸਰ ਸਾਹਿਬ ਵਿਖੇ ਪਾੜਿਆ ਸੀ ਤੇ ਅੱਜ ਦੇ ਦਿਨ ਉਹਨਾਂ ਦੀ ਟੁੱਟੀ ਗੰਢੀ ਸੀ। ਜਦੋਂ 40 ਸਿੰਘ ਆਪਣੇ ਘਰ ਝਬਾਲ ਵਿਖੇ ਆ ਗਏ ਤਾਂ ਉਹਨਾਂ ਦੇ ਘਰਦਿਆਂ ਨੇ ਬਹੁਤ ਲੱਖ ਲਾਹਨਤਾਂ ਪਾਈਆਂ ਉਹਨਾਂ ਨੂੰ। ਕਹਿੰਦੇ, ਤੁਸੀਂ ਇਹ ਕੀ ਕੀਤਾ, ਗੁਰੂ ਨੂੰ ਛੱਡ ਕੇ ਆ ਗਏ ਹੋ। ਇਸੇ ਮਾਤਾ ਭਾਗ ਕੌਰ ਦੀ ਅਗਵਾਈ ਵਿੱਚ ਖਿਦਰਾਣੇ ਦੀ ਢਾਬ ਵਿਖੇ ਉਹ 40 ਸਿੰਘ ਗਏ ਤੇ ਉੱਥੇ ਜਾ ਕੇ ਗੁਰੂ ਜੀ ਵੀ ਜਿਹੜੇ ਅਨੰਦਪੁਰ ਛੱਡ ਕੇ ਉੱਥੇ ਪਹੁੰਚ ਗਏ ਸੀ ਖਿਦਰਾਣੇ ਦੀ ਢਾਬ ਵਿਖੇ, ਤੇ ਮੁਗਲ ਫੌਜ ਵੀ ਉਹਨਾਂ ਦਾ ਪਿੱਛਾ ਕਰਦੀ ਹੋਈ ਉੱਥੇ ਪਹੁੰਚ ਗਈ ਤੇ 40 ਸਿੰਘਾਂ ਨੇ, 14ਵੀਂ ਜੰਗ ਸੀ ਉਹ, 14ਵੀਂ ਜੰਗ ਵਿੱਚ ਗਹਿ ਗੱਚ ਦੀ ਲੜਾਈ ਹੋਈ ਅਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਉਹਨਾਂ ਨੂੰ ਅੱਜ ਦੇ ਦਿਨ 40 ਮੁਕਤਿਆਂ ਦਾ ਖਿਤਾਬ ਦਿੱਤਾ ਗਿਆ ਗੁਰੂ ਜੀ ਨੇ। ਇੱਕ ਮਹਾ ਸਿੰਘ ਜਿਉਂਦਾ ਸੀ, ਵਿੱਚੋਂ ਸਿਸਕਦਾ ਪਿਆ ਸੀ। ਗੁਰੂ ਜੀ ਉਹਦੇ ਕੋਲ ਗਏ, ਉਹਨੂੰ ਉਹਦਾ ਮੂੰਹ ਸਾਫ਼ ਕੀਤਾ ਤੇ ਉਹਨੂੰ ਕਿਹਾ ਕਿ ਮੈਂ ਮਹਾ ਸਿੰਘਾ, ਬੋਲ ਕੀ ਹੈ ਤੈਨੂੰ? ਤੂੰ ਬੇਦਾਵਾ ਲਿਖਿਆ ਸੀ, ਪਰ ਮੈਂ ਤਾਂ ਤੈਨੂੰ ਬੇਦਾਵਾ ਨਹੀਂ ਲਿਖਿਆ ਸੀ। ਤੁਸੀਂ ਲਿਖ ਕੇ ਦਿੱਤਾ ਸੀ ਨਾ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ, ਪਰ ਮੈਂ ਤਾਂ ਹਜੇ ਤੱਕ ਉਹ ਸੰਭਾਲਿਆ ਹੋਇਆ ਹੈ। ਕਹਿੰਦਾ, ਗੁਰੂ ਜੀ, ਉਹ ਬੇਦਾਵਾ ਪਾੜ ਦਿਓ, ਟੁੱਟੀ ਗੰਢ ਲਓ। ਕਹਿੰਦਾ, ਮੈਂ ਵੀ ਕੁਛ ਨਹੀਂ ਬਚਾ ਕੇ ਲਿਆਇਆ, ਸਿਰਫ ਆਪਣੇ ਕਮਰ ਕੱਸੇ ਵਿੱਚ ਉਹ ਸਿਰਫ ਬੇਦਾਵਾ ਹੀ ਸੀਗਾ ਜਿਹੜਾ ਸੰਭਾਲਿਆ ਸੀ, ਸਾਰਾ ਸਰਬੰਸ ਲੁਟਾ ਦਿੱਤਾ ਉਹਨਾਂ ਨੇ, ਕੁਛ ਵੀ ਨਾਲ ਨਹੀਂ ਲੈ ਕੇ ਆਏ। ਪਤਾ ਸੀ ਵੀ ਮੇਰੇ ਸਿੰਘ ਮੇਰੇ ਕੋਲ ਆਉਣਗੇ ਜ਼ਰੂਰ। ਉਹ ਬੇਦਾਵਾ ਉਹਦੇ ਅੱਖਾਂ ਦੇ ਸਾਹਮਣੇ ਪਾੜਿਆ ਤੇ ਟੁੱਟੀ ਗੰਢੀ ਤੇ ਔਰ ਜਿਹੜਾ ਉਹਦਾ ਖਿਦਰਾਣੇ ਦੀ ਢਾਬ ਦਾ ਨਾਂ ਜਿਹੜਾ ਸੀਗਾ ਮੁਕਤਸਰ ਪਿਆ। ਅੱਜ ਜਿਹੜਾ ਮੁਕਤਸਰ ਜਿਹੜਾ ਮੇਲਾ 40 ਮੁਕਤਿਆਂ ਦੀ ਜਿਹੜੀ ਯਾਦ ਵਿੱਚ ਲੱਗਦਾ ਹੈ, ਸਾਰੀਆਂ ਸੰਗਤਾਂ ਉਹਨਾਂ ਨੂੰ, ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰ ਰਹੀਆਂ ਹਨ ਅਤੇ ਸਮੂਹ ਸੰਗਤਾਂ ਜਿਹੜੀਆਂ ਹੈਗੀਆਂ ਮਾਘੀ ਦਾ ਮੇਲਾ ਜਿਹੜਾ ਹੈਗਾ ਵਾ ਅੱਜ ਮਨਾ ਰਹੀਆਂ ਹਨ। ਤੇ ਅੱਜ ਬਹੁਤ ਜ਼ਰੂਰੀ ਮੈਸੇਜ ਹੈ ਨੌਜਵਾਨਾਂ ਨੂੰ, ਕਿਤੇ ਉਹਨਾਂ ਨੇ ਵੀ ਆਪਣਾ ਜਿਹੜਾ ਉਹਨਾਂ ਨੇ ਬੇਦਾਵਾ ਕਰ ਦਿੱਤਾ, ਉਹ ਭੁੱਖ ਤੋਂ ਤੰਗ ਆਏ ਸੀਗੇ ਸਿੰਘ। ਪਰ ਅੱਜ ਦੇ ਜਿਹੜੇ ਆਪਾਂ ਵੇਖੋ ਰੋਟੀਆਂ ਵੀ ਖਾ ਰਹੇ, ਸਾਰਾ ਕੁਝ ਖਾ ਰਹੇ ਆ, ਤੇ ਆਪਾਂ ਗੁਰੂ ਨੂੰ ਬੇਦਾਵਾ ਦਿੱਤਾ ਹੋਇਆ ਵਾ, ਆਪਾਂ ਉਹਨਾਂ ਦਾ ਸਿਮਰਨ ਨਹੀਂ ਕਰ ਰਹੇ ਤੇ ਨਸ਼ਿਆਂ ਵਿੱਚ ਗ੍ਰਸਤ ਹੋਏ ਆ। ਨੌਜਵਾਨਾਂ ਨੂੰ ਅੱਜ ਦੇ ਦਿਨ ਸੇਧ ਹੈ, ਉਹ ਅੱਜ ਇਹ ਬੇਦਾਵਾ ਪਾੜਨ ਵੀ ਇਹ ਅੱਜ ਤੋਂ ਜਿਹੜਾ ਹੈ ਨਸ਼ਾ ਕੋਈ ਨਹੀਂ ਕਰਾਂਗੇ ਤੇ ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਗੁਰੂ ਘਰਾਂ ਵਿੱਚ ਜੁੜਾਂਗੇ ਤੇ ਮਾਘੀ ਮਹੀਨੇ ਦੀ ਆਰੰਭਤਾ ਹੈ ਤੇ ਸੇਧ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸ਼ਰਧਾਲੂਆਂ ਦਾ ਉਤਸ਼ਾਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕਿਵੇਂ ਵੇਖਣ ਨੂੰ ਮਿਲ ਰਿਹਾ?
ਸ਼ਰਧਾ ਵਿੱਚ ਕੋਈ ਕਮੀ ਨਹੀਂ। ਜਿਨ੍ਹਾਂ ਨੇ ਵੇਖੋ ਗੁਰੂ ਜੀ ਨੇ ਸਾਰਾ ਸਰਬੰਸ ਲੁਟਾਤਾ, ਆਪਣੇ ਲਈ ਨਹੀਂ ਕੁਝ ਰੱਖਿਆ, ਸਿਰਫ ਦੁਨੀਆ ਦੀ ਖਾਤਰ। ਜੇ ਅੱਜ ਦੇਸ਼ ਹੈ ਤਾਂ ਦਸ਼ਮੇਸ਼ ਕਰਕੇ ਹੈ। ਤੇ ਇਹ ਸੇਧ ਲੈਣੀ ਹੈ ਕਿ ਠੰਡ ਹੈਗੀ, ਠੰਡ ਤਾਂ ਕੁਛ ਨਹੀਂ, ਆਪਾਂ ਤਾਂ ਕੱਪੜੇ ਪਾਵਾਂਗੇ ਜ਼ਿਆਦਾ, ਪਰ ਉਹ ਦਿਨ ਦੇਖੋ ਜਿਹੜੇ ਪੋਹ ਦੇ ਦਿਨ ਸੀਗੇ, 7 ਦਿਨ ਕਿੰਨੇ ਠੰਡ ਦੇ ਸੀਗੇ। ਗੁਰੂ ਜੀ ਨੇ ਆਪਣੀ ਉਹਨਾਂ ਦੇ ਸ਼ਰਧਾ ਭਾਵਨਾ ਨਾਲ ਆਪਣਾ ਸਜਦਾ ਕਰਦੇ ਆਪਾਂ ਉਹਨਾਂ ਨੂੰ। ਤੇ ਜਿਹੜੀ ਠੰਡ ਹੈਗਾ ਵਾ, ਇਹ ਠੰਡ ਦੀ ਜਿਹੜੀ ਸ਼ਰਧਾ ਭਾਵਨਾ ਦੀ ਠੰਡ ਨਹੀਂ ਦੇਖੀ ਜਾਂਦੀ। ਸਾਰੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੇ ਹਨ ਅਤੇ ਗੁਰੂ ਘਰਾਂ ਵਿੱਚ ਸਜਦਾ ਕਰਕੇ ਮਹਾਰਾਜ ਦੀ ਬਾਣੀ ਦੇ ਉਪਦੇਸ਼ ਤੇ ਚੱਲ ਰਹੇ ਹਨ।
ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਜੋ ਨਹੀਂ ਪਹੁੰਚ ਪਾਉਂਦੀਆਂ ਮੁਕਤਸਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਹੈ, ਜਿਹੜੇ ਨਹੀਂ ਆ ਸਕਦੇ ਆਪਣੇ ਆਪਣੇ ਗੁਰੂ ਘਰਾਂ ਵਿੱਚ ਜਾਣ। 40 ਮੁਕਤਿਆਂ ਦੀ ਯਾਦ ਵਿੱਚ ਵੇਖੋ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਦੇ ਨਾਂ ਤੇ ਅੱਜ ਇੱਕ ਇੱਕ ਜਪੁਜੀ ਸਾਹਿਬ ਦਾ ਪਾਠ ਹੀ ਕਰ ਲੈਣ, ਉਹਨਾਂ ਦਾ ਜੀਵਨ ਵੀ ਸਫਲ ਹੋ ਜਾਏਗਾ, ਉਹਨਾਂ ਦੀ ਹਾਜ਼ਰੀ ਵੀ ਲੱਗ ਜਾਏਗੀ। ਇਸੇ ਜਿਹੜੇ ਹੈਗਾ ਵਾ ਉਹਨਾਂ ਗੁਰੂਆਂ ਦੇ ਉਪਦੇਸ਼ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧਨਾ ਚਾਹੀਦਾ ਹੈ। ਇਹੀ ਅੱਜ ਬਾਹਰ ਦੀਆਂ ਸੰਗਤਾਂ ਨੂੰ ਵੀ ਹੈ ਕਿ ਉਹ ਅੱਜ ਇੱਕ ਇੱਕ ਪਾਠ ਜ਼ਰੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਦਿਖਾ ਰਹੇ ਹਾਂ ਤੇ ਸੰਗਤਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਸੰਗਤਾਂ ਦਾ ਜਿਹੜਾ ਉਤਸ਼ਾਹ ਹੈ ਉਹ ਭਾਰੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇਸ ਦਰਬਾਰ ਦੇ ਉੱਤੇ ਸਵੇਰ ਤੋਂ ਹੀ ਨਤਮਸਤਕ ਹੋਣ ਲਈ ਸ਼ਰਧਾਲੂ ਪਹੁੰਚਦੇ ਨੇ ਤੇ ਆਪਣੇ ਆਪ ਦੇ ਵਿੱਚ ਇੱਕ ਖੂਬਸੂਰਤ ਤਸਵੀਰਾਂ ਉਦੋਂ ਬਣ ਜਾਂਦੀਆਂ ਨੇ ਜਦੋਂ ਕਿ ਇਸ ਦਰਬਾਰ ਦੇ ਉੱਤੇ ਪਹੁੰਚਿਆ ਜਾਂਦਾ ਹੈ। ਤੇ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ Live Punjabi TV ਤੇ ਸਾਂਝੀਆਂ ਕੀਤੀਆਂ ਨੇ। ਤੇ ਅੱਜ ਮਾਘੀ ਦਾ ਦਿਨ ਹੈ ਤੇ ਮਾਘੀ ਵਾਲੇ ਦਿਨ ਤੁਸੀਂ ਜੇਕਰ ਨਹੀਂ ਪਹੁੰਚ ਪਾਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੁਕਤਸਰ ਸਾਹਿਬ, ਤਾਂ ਤੁਸੀਂ ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰੋ। ਇਹ ਮਾਧਿਅਮ ਦੇ ਜ਼ਰੀਏ, ਚਾਹੇ Live Punjabi TV ਹੋਵੇ, ਚਾਹੇ ਹੋਰ ਕੋਈ ਮਾਧਿਅਮ ਹੋਵੇ, ਘਰ ਬੈਠ ਕੇ ਜ਼ਰੂਰ ਗੁਰੂ ਦਾ ਜਿਹੜਾ ਜਾਪ ਹੈ ਉਹ ਜ਼ਰੂਰ ਜਪੋ। Live Punjabi TV ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.